ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਅੱਜ ਦਾ ਵਿਸ਼ਾ ਹੈ ਕਿ ਆਪਣੇ ਆਪ ਨੂੰ ਅਪਮਾਨਿਤ ਹੋਣ ਤੋਂ ਕਿੱਦਾਂ ਬਚਾਇਆ ਜਾ ਸਕਦਾ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਹਾਡੇ ਕੋਲ ਪੈਸਾ ਆ ਨਾ, ਤੁਹਾਨੂੰ ਉਸ ਥਾਂ ਤੇ ਵੀ ਸਨਮਾਨਿਆ ਜਾਊਗਾ ਜਿੱਥੇ ਤੁਹਾਡਾ ਹੱਕ ਨਹੀਂ ਆ, ਭਾਵ ਕਿ ਜਿੱਥੇ ਤੁਸੀਂ ਸਨਮਾਨ ਦੇ ਹੱਕਦਾਰ ਵੀ ਨਹੀਂ ਹੋ। ਪਰ ਜੇਕਰ ਤੁਹਾਡੀ ਜੇਬ ਵਿੱਚ ਪੈਸਾ ਨਹੀਂ ਆ, ਤੁਹਾਡੇ ਕੋਲ ਪੈਸਾ ਨਹੀਂ ਆ, ਤਾਂ ਤੁਹਾਨੂੰ ਉੱਥੇ ਵੀ ਸਨਮਾਨਿਆ ਨਹੀਂ ਜਾਂਦਾ ਜਿੱਥੇ ਤੁਹਾਡਾ ਹੱਕ ਬਣਦਾ ਆ। ਜੋ ਵੀ ਤੁਹਾਡੇ ਕੋਲ ਹੁਨਰ ਹੈਗਾ ਨਾ, ਉਸ ਨੂੰ ਇੰਪਰੂਵ ਕਰੋ, ਉਸ ਵਿੱਚ ਨਿਪੁੰਨਤਾ ਹਾਸਿਲ ਕਰੋ, ਉਸ ਉਸ ਫੀਲਡ ਦੇ ਮਾਸਟਰ ਬਣੋ। ਤੁਹਾਡੇ ਤੇ ਕੋਈ ਕੁੱਤਾ ਭੌਂਕ ਗਿਆ, ਕੋਈ ਪੰਛੀ ਤੁਹਾਡੇ ਤੇ ਬਿੱਟ ਕਰ ਗਿਆ, ਜਾਂ ਤੁਸੀਂ ਰਸਤੇ ਤੇ ਤੁਰੇ ਜਾ ਰਹੇ ਸੀ ਤੇ ਕਿਸੇ ਗੱਡੀ ਵਾਲੇ ਨੇ ਤੁਹਾਡੇ ਤੇ ਚਿੱਕੜ ਪਾ ਦਿੱਤਾ, ਫਿਰ ਤੁਸੀਂ ਕੀ ਕਰੋਗੇ? ਉਸ ਗੱਡੀ ਪਿੱਛੇ ਭੱਜੋਗੇ ਜਿਸ ਨੇ ਚਿੱਕੜ ਪਾਇਆ, ਜਾਂ ਫਿਰ ਉਸ ਕੁੱਤੇ ਦੇ ਬਰਾਬਰ ਸ਼ੋਰ ਮਚਾਓਗੇ ਜੋ ਤੁਹਾਡੇ ਤੇ ਭੌਂਕ ਰਿਹਾ ਸੀ? ਅਜਿਹਾ ਕੁਝ ਵੀ ਨਹੀਂ ਨਾ ਕਰਦੇ। ਤੁਸੀਂ ਆਸਾਨੀ ਨਾਲ ਇਹਨਾਂ ਹਾਲਾਤਾਂ ਚੋਂ ਨਿਕਲ ਜਾਂਦੇ ਹੋ ਤੇ ਨਜ਼ਰ ਅੰਦਾਜ਼ ਕਰਦੇ ਹੋ। ਫਿਰ ਕੀ ਹੋਇਆ ਜੇ ਕਿਸੇ ਨੇ ਤੁਹਾਡਾ ਅਪਮਾਨ ਕਰ ਦਿੱਤਾ? ਕਿਉਂ ਉਸ ਬਾਰੇ ਵਾਰ-ਵਾਰ ਸੋਚ ਰਹੇ ਹੋ? ਉਸਨੇ ਜੋ ਕਰਨਾ ਸੀ ਕਰਤਾ। ਉਹ ਦੂਜਾ ਇਨਸਾਨ ਤੁਹਾਨੂੰ ਉਹੀ ਦੇ ਸਕਦਾ ਆ ਜੋ ਉਸ ਦੇ ਕੋਲ ਹੁੰਦਾ। ਤੁਸੀਂ ਕਹਿੰਦੇ ਹੋ ਕਿ ਉਸ ਇਨਸਾਨ ਨੇ ਮੈਨੂੰ ਇੱਜ਼ਤ ਨਹੀਂ ਦਿੱਤੀ। ਉਹ ਤੁਹਾਨੂੰ ਇੱਜ਼ਤ ਕਿਵੇਂ ਦਊਗਾ? ਜੇ ਉਹਦੇ ਕੋਲ ਹੁੰਦੀ ਤਾਂ ਉਹ ਇੱਜ਼ਤ ਦਿੰਦਾ। ਇੱਥੇ ਤੁਸੀਂ ਕੀ ਕਰਨਾ, ਜਿੰਨੀ ਵੀ ਜਲਦੀ ਹੋ ਸਕੇ ਅਜਿਹੇ ਇਨਸਾਨ ਤੋਂ ਕਿਨਾਰਾ ਕਰਨਾ ਸ਼ੁਰੂ ਕਰ ਦੇਣਾ ਆ। ਮਤਲਬ ਕਿ ਤੁਸੀਂ ਉਸ ਇਨਸਾਨ ਨੂੰ ਨਜ਼ਰ ਅੰਦਾਜ਼ ਕਰ ਦੇਣਾ ਸ਼ੁਰੂ ਕਰ ਦਿਓ। ਉਸ ਦੀ ਇੰਨੀ ਜ਼ਿਆਦਾ ਇੰਪੋਰਟੈਂਸ ਹੀ ਨਾ ਸਮਝੋ, ਉਸ ਦੀ ਵੈਲਿਊ ਹੀ ਜ਼ੀਰੋ ਕਰ ਦਿਓ। ਜਿਹੜੇ ਬੰਦੇ ਕੋਲ ਬੈਠ ਕੇ ਤੁਹਾਨੂੰ ਹੀਨਤਾ ਦਾ ਭਾਵ ਮਹਿਸੂਸ ਹੋ ਰਿਹਾ ਆ, ਚਾਹੇ ਉਹ ਤੁਹਾਡਾ ਪਰਿਵਾਰਕ ਮੈਂਬਰ ਆ, ਰਿਸ਼ਤੇਦਾਰ ਆ ਜਾਂ ਫਿਰ ਤੁਹਾਡਾ ਦੋਸਤ ਆ, ਜਿਹੜੇ ਬੰਦੇ ਕੋਲ ਬੈਠ ਕੇ ਤੁਹਾਨੂੰ ਛੋਟਾ ਮਹਿਸੂਸ ਹੋ ਰਿਹਾ ਆ, ਇਹਦਾ ਮਤਲਬ ਕਿ ਉਸ ਬੰਦੇ ਵਿੱਚ ਈਗੋ ਬਹੁਤ ਆ। ਗੁਰਬਾਣੀ ਵਿੱਚ ਵੀ ਲਿਖਿਆ ਹੈ ਕਿ ਹਉਮੈ ਵੱਡਾ ਰੋਗ, ਹਉਮੈ ਬਹੁਤ ਵੱਡਾ ਰੋਗ ਆ, ਇਹ ਰਿਸ਼ਤੇ ਖਰਾਬ ਕਰਦੀ ਆ। ਅਜਿਹੇ ਬੰਦੇ ਨਾਲ ਤੁਸੀਂ ਕੀ ਕਰਨਾ ਵਾ, ਲੌਜੀਕਲ ਤਰੀਕੇ ਨਾਲ ਗੱਲ ਕਰਨੀ ਆ, ਭਾਵ ਕਿ ਤੁਸੀਂ ਅਜਿਹੇ ਸ਼ਬਦਾਂ ਦਾ, ਬਹੁਤ ਹੀ ਘੱਟ ਸ਼ਬਦਾਂ ਦਾ ਇਸਤੇਮਾਲ ਕਰਨਾ ਆ ਤੇ ਉਸ ਨੂੰ ਅਹਿਸਾਸ ਕਰਵਾਉਣਾ ਹੈ ਕਿ ਉਸ ਬੰਦੇ ਵਿੱਚ ਈਗੋ ਆ, ਕਿ ਚਾਹੇ ਤੁਸੀਂ ਕਿਸੇ ਮਹਿਲ ਵਿੱਚ ਕਿਉਂ ਨਹੀਂ ਰਹਿ ਰਹੇ, ਜੇ ਤੁਸੀਂ ਉੱਥੇ ਅਪਮਾਨਿਤ ਹੋ ਰਹੇ ਹੋ ਨਾ, ਤਾਂ ਚਾਹੇ ਤੁਸੀਂ ਕਿਰਾਏ ਦੇ ਕਮਰੇ 'ਚ ਹੀ ਰਹਿ ਲਓ, ਪਰ ਆਪਣੇ ਸਨਮਾਨ ਨਾਲ ਰਹੋ, ਇੱਜ਼ਤ ਨਾਲ ਰਹੋ, ਜਿੱਥੇ ਤੁਹਾਡਾ ਸਵੈ ਅਭਿਮਾਨ ਜਿਉਂਦਾ ਹੋਵੇ, ਜਿੱਥੇ ਤੁਸੀਂ ਆਪਣੇ ਆਪ ਨਾਲ ਨਜ਼ਰਾਂ ਮਿਲਾ ਕੇ ਕਹਿ ਸਕੋ ਕਿ ਮੈਂ ਮਾਨ ਸਨਮਾਨ ਨਾਲ ਰਹਿੰਦਾ ਹਾਂ। ਜਜ਼ਬਾਤੀ ਬੰਦਾ ਹਰ ਥਾਂ ਮਾਰ ਖਾਂਦਾ ਹੈ। ਜਿਸ ਦੀ ਜੇਬ ਵਿੱਚ ਪੈਸਾ ਹੈ ਨਾ, ਦੁਨੀਆ ਵੀ ਉਸ ਦਾ ਹੀ ਸਨਮਾਨ ਕਰਦੀ ਆ। ਜੇ ਤੁਹਾਡੇ ਕੋਲ ਪੈਸਾ ਆ ਨਾ, ਤੁਹਾਨੂੰ ਉਸ ਥਾਂ ਤੇ ਵੀ ਸਨਮਾਨਿਆ ਜਾਊਗਾ ਜਿੱਥੇ ਤੁਹਾਡਾ ਹੱਕ ਨਹੀਂ ਆ, ਭਾਵ ਕਿ ਜਿੱਥੇ ਤੁਸੀਂ ਸਨਮਾਨ ਦੇ ਹੱਕਦਾਰ ਵੀ ਨਹੀਂ ਹੋ। ਪਰ ਜੇਕਰ ਤੁਹਾਡੀ ਜੇਬ ਵਿੱਚ ਪੈਸਾ ਨਹੀਂ ਆ, ਤੁਹਾਡੇ ਕੋਲ ਪੈਸਾ ਨਹੀਂ ਆ, ਤਾਂ ਤੁਹਾਨੂੰ ਉੱਥੇ ਵੀ ਸਨਮਾਨਿਆ ਨਹੀਂ ਜਾਂਦਾ ਜਿੱਥੇ ਤੁਹਾਡਾ ਹੱਕ ਬਣਦਾ ਆ। ਜੋ ਵੀ ਤੁਹਾਡੇ ਕੋਲ ਹੁਨਰ ਹੈਗਾ ਨਾ, ਉਸ ਨੂੰ ਇੰਪਰੂਵ ਕਰੋ, ਉਸ ਵਿੱਚ ਨਿਪੁੰਨਤਾ ਹਾਸਿਲ ਕਰੋ, ਉਸ ਉਸ ਫੀਲਡ ਦੇ ਮਾਸਟਰ ਬਣੋ।
ਅਸੀਂ ਕਿਹਦਾ ਅਪਮਾਨ ਕਰਦੇ ਹਾਂ? ਜਿਸ ਦਾ ਪਤਾ ਹੈ ਨਾ ਇਸ ਬੰਦੇ ਨੇ ਦਬ ਜਾਣਾ, ਜੋ ਸਾਡੇ ਤੋਂ ਥੱਲੇ ਆ। ਆਪਣੇ ਤੋਂ ਤਗੜੇ ਨੂੰ ਕੋਈ ਕੁਝ ਨਹੀਂ ਕਹਿੰਦਾ। ਮਨੁੱਖ ਦੀ ਫਿਤਰਤ ਹੀ ਇਹ ਆ, ਮਤਲਬ ਨੂੰ ਰਿਸ਼ਤੇ ਬਣਾਉਂਦਾ, ਲੋੜਾਂ ਨੂੰ ਰਿਸ਼ਤੇ ਬਣਾਉਂਦਾ ਆ। ਪਰ ਤੁਸੀਂ ਆਪਣੇ ਆਪ ਨੂੰ ਅਜਿਹਾ ਨਾ ਬਣਾਓ, ਆਪਣੇ ਆਪ ਨੂੰ ਸਮਰੱਥ ਬਣਾਓ, ਕਾਬਿਲ ਬਣਾਓ। ਇਹੋ ਜਿਹੇ ਲੋਕਾਂ ਤੋਂ ਜੋ ਤੁਹਾਡਾ ਅਪਮਾਨ ਕਰਦੇ ਨੇ, ਉਹਨਾਂ ਦੀ ਵੈਲਿਊ ਜ਼ੀਰੋ ਕਰ ਦਿਓ, ਉਹਨਾਂ ਤੋਂ ਕਿਨਾਰਾ ਕਰ ਲਓ, ਤਾਂ ਤੁਸੀਂ ਆਪਣੇ ਆਪ ਨੂੰ ਅਪਮਾਨਿਤ ਹੋਣ ਤੋਂ ਬਚਾਓ।